ਇਹ ਭਾਜੀ ਆਪਣੇ ਬੱਚੇ ਇੱਥੇ ਲਵਲੀ ਦੇ ਵਿੱਚ ਲੱਗੇ ਹੋਏ ਸੀਗੇ ਫਾਸਟ ਫੂਡ ਦੀ ਦੁਕਾਨ 'ਤੇ।
ਠੀਕ ਆ।
ਰਾਤ ਨੂੰ ਆਪਣਾ ਕੰਮ ਖਤਮ ਕਰਕੇ ਜਾ ਰਹੇ, ਨਾਲ ਇਹਨਾਂ ਦੇ ਫਰੈਂਡ ਸਾਹਿਲ ਸੀ ਮੁੰਡਾ ਅਤੇ ਮੇਰੇ ਭਤੀਜੇ ਦਾ ਨਾਂ ਹੈਗਾ ਜੀ ਜੋਬਨਵੀਰ ਸਿੰਘ।
ਠੀਕ ਆ। ਕਿੱਥੇ ਦੇ ਰਹਿਣ ਵਾਲੇ ਸੀ?
ਇਹ ਬਹਿਰਾਮ ਦੇ ਜੀ।
ਅਤੇ ਕਿੰਨੇ ਸਾਲ ਦਾ ਮੁੰਡਾ ਸੀ ਤੁਹਾਡਾ?
ਇਹ ਉੱਨੀ ਕੁ ਸਾਲ ਦਾ ਜੀ।
ਅਤੇ ਐਕਸੀਡੈਂਟ ਕਿਸ ਤਰ੍ਹਾਂ ਹੋਇਆ?
ਇਹ ਭਾਜੀ ਮੋਟਰਸਾਈਕਲ 'ਤੇ ਜਾ ਰਹੇ ਸੀ, ਮਤਲਬ ਦਰੱਖਤ ਨਾਲ ਟਕਰਾਏ ਆ। ਜਦੋਂ
ਕਿੰਨੇ ਵਜੇ ਦਾ ਟਾਈਮ ਸੀ ਸ਼ਾਮ?
ਦਾ ਜੀ ਹੁਣ ਪਤਾ ਨਹੀਂ ਹੈਗਾ ਟਾਈਮ ਦਾ ਤਾਂ ਕੁਛ ਨਹੀਂ, ਸਵੇਰੇ ਸਾਨੂੰ ਵੀ ਪਤਾ ਲੱਗਿਆ ਹੈਗਾ ਜੀ।
ਸਵੇਰੇ ਪਤਾ ਲੱਗਾ ਹੈ ਨਾ।
ਹਾਂਜੀ।
ਅਤੇ ਕਿੰਨੇ ਜਾਣੇ ਸੀ ਇਹ?
ਇਹ ਦੋ ਜਣੇ ਆ ਜੀ, ਦੂਜਾ ਮੁੰਡਾ ਥੋੜ੍ਹਾ ਸੀਰੀਅਸ ਹੈਗਾ।
ਅਤੇ ਉਹ ਕਿੱਧਰ ਗਿਆ ਜੀ?
ਉਹ ਇਹਨਾਂ ਨੇ ਰੈਫਰ ਕਰਤਾ ਸੀ ਜਲੰਧਰ ਜੀ।
ਠੀਕ ਆ। ਅਤੇ
ਬਾਕੀ ਹੁਣ ਪਤਾ ਨਹੀਂ ਉੱਥੇ ਜਾ ਕੇ ਵੀ ਇਹਨਾਂ ਦਾ ਕਿੱਦਾਂ ਹੈਗਾ ਜੀ।
ਹਾਂ, ਕੀ ਨਾਂ ਤੁਹਾਡਾ?
ਮੇਰਾ ਰਜਿੰਦਰ ਹੈ ਜੀ।
ਕਿਹੜਾ ਪਿੰਡ ਤੁਹਾਡਾ?
ਬਹਿਰਾਮ ਜੀ।
ਇਹ ਜਿਹੜੇ ਦੋ ਨੌਜਵਾਨ ਸੀ, ਇਹ ਕਿੱਥੇ ਦੇ ਸੀਗੇ ਜੀ?
ਬਹਿਰਾਮ ਦੇ ਹੀ ਹੈ ਜੀ।
ਬਰਾਮਦੇ ਆ ਜੀ।
ਹਾਂਜੀ।
ਅਤੇ ਐਕਸੀਡੈਂਟ ਕਿੱਥੇ ਹੋਇਆ ਜੀ ਇਹਨਾਂ ਦਾ?
ਇਹ ਲਵਲੀ ਦੇ ਬੈਕ ਸਾਈਡ 'ਤੇ ਹੈ ਜੀ।
ਅੱਛਾ, ਉੱਥੇ ਹੋਇਆ, ਕਿਸੇ ਦਰੱਖਤ ਵਿੱਚ ਵੱਜੇ ਹੈ ਨਾ?
ਹਾਂਜੀ, ਦਰੱਖਤ 'ਚ ਵੱਜੇ, ਹਾਂਜੀ।
ਦੋ ਜੋ ਨੌਜਵਾਨਾਂ ਦਾ ਐਕਸੀਡੈਂਟ ਹੋਇਆ ਵਾ, ਉਹ ਹਰਦਾਸਪੁਰ ਤੋਂ ਮ- ਲਵਲੀ ਦੀ ਬੈਕ ਸਾਈਡ ਤੇ ਮਹੇੜੂ ਸਾਈਡ ਨੂੰ ਜਾ ਰਹੇ ਸੀ ਤੇ ਜਿਹੜਾ ਕਿ ਉੱਥੇ ਕੂਹਣੀ ਮੋੜ ਸੀ ਸਾਹਮਣੇ, ਤੇਜ਼ ਰਫ਼ਤਾਰ ਆ ਰਹੇ ਸੀ, ਉਹਨਾਂ ਕੋਲ ਕੰਟਰੋਲ ਨਹੀਂ ਹੋਇਆ ਤੇ ਜਿਹੜੇ ਕਿ ਸਿੱਧੇ ਸਫੈਦੇ ਵਿੱਚ ਜਾ ਵੱਜੇ, ਜਿਸ ਦੀ ਇੱਕ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ, ਇੱਕ ਜੋ ਅ, ਠੀਕ ਸੀ ਉਹਨੂੰ ਹਸਪਤਾਲ ਦਾਖਲ ਕਰਾਇਆ ਗਿਆ ਕਿ ਜਿਹੜਾ ਕਿ ਇੱਥੋਂ ਰੈਫਰ ਜਲੰਧਰ ਤੱਕ ਕੀਤਾ ਗਿਆ।
ਠੀਕ ਹੈ ਜੀ। ਜਿਹੜਾ ਦੂਸਰਾ ਮੁੰਡਾ ਆ, ਉਹਦੀ ਕੀ ਪੋਜੀਸ਼ਨ ਕੀ ਆ ਜੀ?
ਉਹ ਵੀ ਡਾਕਟਰ ਸਾਹਿਬ ਸੀਰੀਅਸ ਹੀ ਦੱਸਦੇ ਜੀ ਉੱਥੇ।
ਸੀਰੀਅਸ ਦੱਸਦੇ ਆ ਜੀ।
ਜੀ ਸਰ।